ਪੰਜਾਬ ਵਿੱਚ ਬੀਤੇ ਦਿਨੀਂ ਹੋਈ ਤੇਜ਼ ਬਾਰਿਸ਼ ਅਤੇ ਆਈ ਤੇਜ਼ ਹਨੇਰੀ ਤੋਂ ਬਾਅਦ ਸੈਕਟਰੀ ਮੰਡੀ ਬੋਰਡ ਵੱਲੋਂ ਧੂਰੀ ਦੀ ਅਨਾਜ ਮੰਡੀਆਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਤੇਜ਼ ਬਾਰਿਸ਼ ਤੋਂ ਬਾਅਦ ਮੰਡੀਆਂ ਵਿੱਚ ਪਾਣੀ ਜਮ੍ਹਾਂ ਹੋ ਗਿਆ ਸੀ, ਪਰ ਮੰਡੀਆਂ ਦੇ ਅਧਿਕਾਰੀਆਂ ਵੱਲੋਂ ਮੋਟਰਾਂ ਲਗਾ ਕੇ ਇਹ ਪਾਣੀ ਨੂੰ ਮੰਡੀਆਂ ਵਿੱਚੋਂ ਕੱਢ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਮੋਇਸਚਰ ਦੀ ਜੋ ਫਸਲ ਵਿੱਚ ਸਮੱਸਿਆ ਹੈ, ਉਹ ਜਲਦ ਹੀ ਇੱਕ ਦੋ ਦਿਨਾਂ ਦੀ ਧੁੱਪ ਤੋਂ ਬਾਅਦ ਠੀਕ ਹੋ ਜਾਵੇਗੀ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਕੁਦਰਤ ਅੱਗੇ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ, ਪਰ ਫੇਰ ਵੀ ਕਿਸਾਨ ਮੰਡੀ ਵਿੱਚ ਸੁੱਕੀ ਫਸਲ ਹੀ ਲੈ ਕੇ ਆਉਣ। ਉਹਨਾਂ ਕਿਹਾ ਕਿ ਜਲਦ ਹੀ ਮੰਡੀ ਵਿੱਚ ਖਰੀਦ ਪ੍ਰਬੰਧ ਫੇਰ ਤੋਂ ਸ਼ੁਰੂ ਹੋ ਜਾਣਗੇ। ਮੰਡੀ ਬੋਰਡ ਦੇ ਅਧਿਕਾਰੀ ਅਤੇ ਆੜ੍ਹਤੀਏ ਮੰਡੀ ਵਿੱਚ ਦੌਰਾ ਕਰ ਰਹੇ ਹਨ ਅਤੇ ਜਲਦ ਹੀ ਮੰਡੀ ਵਿੱਚ ਜੋ ਸਮੱਸਿਆਵਾਂ ਹਨ, ਉਹਨਾਂ ਨੂੰ ਹੱਲ ਕਰਕੇ ਫੇਰ ਤੋਂ ਖਰੀਦ ਸ਼ੁਰੂ ਕਰਵਾ ਦਿੱਤੀ ਜਾਵੇਗੀ।
ਕੱਲ੍ਹ ਰਾਤ ਦੀ ਜੋ ਬਰਸਾਤ ਹੋਈ ਹੈ, ਉਸ ਤੋਂ ਬਾਅਦ ਸਾਰਾ ਹੀ ਜਿਹੜੇ ਖਰੀਦ ਸਿਸਟਮ ਸੀਗਾ ਸਾਰੇ ਚੱਲ ਰਿਹਾ। ਪਾਣੀ ਬਹੁਤ ਭਰ ਗਿਆ ਸੀ ਮੰਡੀ 'ਚ, ਪਰ ਉਦੋਂ ਤੋਂ ਹੀ ਮੋਟਰਾਂ ਚੱਲ ਰਹੀਆਂ ਨੇ। ਸਾਰੇ ਅਧਿਕਾਰੀ ਇੱਥੇ ਹੀ ਨੇ ਤੇ ਜਿਵੇਂ ਖੰਭੇ ਟੁੱਟ ਗਏ ਬਿਜਲੀ ਦੇ, ਉਹ ਵੀ ਸਾਰੇ ਰਿਸਟੋਰ ਹੋ ਰਹੇ ਨੇ। ਸਾਰਾ ਮਹਿਕਮਾ ਲੱਗਿਆ ਹੋਇਆ।
ਸਰਕਾਰ ਤੋਂ ਕਿਸ ਤਰ੍ਹਾਂ ਦੀ ਕੋਈ ਮੰਗ?
ਨਹੀਂ, ਬਸ ਇਹ ਜਲਦੀ ਤੋਂ ਜਲਦੀ ਬਸ ਹੋ ਜਾਏ ਜੀ। ਕੁਦਰਤ ਦੀ ਆਫਤ ਦੇ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ, ਪਰ ਇਹ ਬੈਸਟ ਐਫਰਟ ਕਰ ਰਹੇ ਨੇ ਸਾਰੇ।
ਮੰਡੀ ਦਾ ਠੀਕ ਚੱਲ ਰਿਹਾ ਕੰਮ ਸਾਰਾ ਜੀ?
ਹਾਂਜੀ, ਬਰਸਾਤ ਕਰਕੇ ਥੋੜ੍ਹਾ ਤੁਹਾਨੂੰ ਪਤਾ ਹੀ, ਅਦਰਵਾਈਜ਼ ਤਾਂ ਵਧੀਆ ਚੱਲ ਰਿਹਾ ਜੀ।
ਮੈਂ ਪਿੰਡਾਂ ਦੇ ਵਿੱਚ ਵੀ ਟਰੈਵਲ ਕਰਕੇ ਆਇਆ ਤੇ ਕੁਦਰਤੀ ਆਫਤ ਸੀਗੀ, ਰਾਤ ਨੂੰ ਕਾਫੀ ਝੱਖੜ ਆਇਆ, ਮੀਂਹ ਵੀ ਪਿਆ, ਉਹਦੇ ਕਰਕੇ ਕਿਤੇ ਕਿਤੇ ਪਾਣੀ ਵੀ ਭਰ ਗਿਆ। ਬਟ ਸਾਡੇ ਸਾਰੀ ਟੀਮ ਤੇ ਆੜ੍ਹਤੀਏ ਵੀਰ ਵੀ, ਸਾਡੇ ਮੰਡੀ ਬੋਰਡ ਦੇ ਅਧਿਕਾਰੀ ਵੀ ਇੱਥੇ ਹਾਜ਼ਰ ਸੀਗੇ ਤੇ 2 ਘੰਟੇ 'ਚ ਮੋਟਰ ਲਾ ਕੇ ਸਾਰਾ ਪਾਣੀ ਕੱਢ ਦਿੱਤਾ। ਜਿਵੇਂ ਤੁਸੀਂ ਮੰਡੀ 'ਚ ਦੇਖ ਹੀ ਰਹੇ ਹੋ, ਹੁਣ ਇੱਕ ਬੂੰਦ ਵੀ ਪਾਣੀ ਨਹੀਂ ਹੈਗਾ। ਬਟ ਕੁਦਰਤੀ ਆਫਤ ਦੇ ਸਾਹਮਣੇ ਸਾਰੇ ਬੇਬਸ ਹੋ ਜਾਂਦੇ ਹੈ ਤੇ ਇਸ ਕਰਕੇ ਕਿਉਂਕਿ ਬਹੁਤ ਜ਼ਿਆਦਾ ਮੀਂਹ ਪੈ ਗਿਆ ਸੀ, ਉਹ ਪਾਣੀ ਸਾਰਾ ਕੱਢ ਦਿੱਤਾ 2-3 ਘੰਟੇ ਲਾ ਕੇ। ਤੇ ਹੁਣ ਜਿਹੜੀ ਢੇਰੀਆਂ ਕੋਈ ਭਿੱਜ ਗਈ ਸੀਗੀ ਬਹੁਤ ਜ਼ਿਆਦਾ ਪਾਣੀ ਕਰਕੇ, ਉਹਨਾਂ ਨੂੰ ਵੀ ਸੁਕਾ ਕੇ, ਉਹਨਾਂ ਦੇ ਪੱਖਾ ਲਵਾ ਕੇ ਤੇ ਬੋਲੀ ਹੋਏਗੀ। ਆਲਮੋਸਟ ਜਿਵੇਂ ਆਪਾਂ ਸਾਰਿਆਂ ਨੇ ਵਿਜ਼ਿਟ ਕਰਕੇ ਚੈੱਕ ਕੀਤਾ ਹੈ, ਮੋਇਸਚਰ ਲੈਵਲ ਕਾਫੀ ਢੇਰੀਆਂ ਦੇ ਠੀਕ ਹੈਗੇ, ਬਟ ਇੱਕ ਅੱਧੀ ਜਿਹੜਾ ਥੱਲੇ ਕੋਈ ਪਾਣੀ ਰਹਿ ਗਿਆ ਸੀ, ਉਹਨੂੰ ਵੀ ਪੱਖਾ ਲਾ ਕੇ ਠੀਕ ਕਰ ਦਾਂਗੇ। ਉਹਨਾਂ ਦੀ ਵੀ ਬੋਲੀ ਕਰਾ ਕੇ, ਦਾਣਾ ਦਾਣਾ ਜਿਹੜਾ ਹੈਗਾ ਸੁਕਾ ਕੇ, ਉਹਦੀ ਬੋਲੀ ਕਰਕੇ ਤੇ ਉਹਦੀ ਭਰਾਈ ਤੁਲਾਈ ਹੋਏਗੀ ਸਾਰਾ।
ਸਰ, ਸਰਕਾਰੀ ਅਧਿਕਾਰੀਆਂ ਨੂੰ ਕੀ ਹਦਾਇਤਾਂ ਦਿੱਤੀਆਂ ਕੀਤੀਆਂ ਗਈਆਂ ਨੇ ਤੁਹਾਡੇ ਵੱਲੋਂ?
ਹਦਾਇਤਾਂ ਇਹ ਹੀ ਹੈਗੀ ਕਿ 24 ਘੰਟੇ ਉਹ ਮੰਡੀ ਦੇ ਵਿੱਚ ਰਹਿਣ, ਬਿਜਲੀ ਦਾ, ਪਾਣੀ ਦਾ, ਛਾਂ ਦਾ ਪ੍ਰਬੰਧ ਦੇਖਣ। ਕਿਸਾਨ ਵੀਰ ਇੰਨੀ ਗਰਮੀ ਦੇ ਵਿੱਚ ਆਪਣੀ ਫਸਲ ਲੈ ਕੇ ਆਉਂਦੇ ਹੈ ਤੇ ਉਹਨਾਂ ਨੂੰ ਸਾਰੀ ਸੁਵਿਧਾ ਦੇਣ ਤੇ 24 ਘੰਟੇ ਦੇ ਵਿੱਚ ਉਹਨਾਂ ਦੀ ਫਸਲ ਦੀ ਬੋਲੀ ਹੋਏ, ਭਰਾਈ ਤੁਲਾਈ ਹੋਏ। ਤੇ ਲਿਫਟਿੰਗ ਵੀ ਸਾਰੀ ਏਜੰਸੀਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਉਹ ਤੇਜ਼ ਕਰਨ ਤੇ ਇਹਦੇ ਕਰਕੇ ਗਲਟ ਨਾ ਆਏ ਮੰਡੀ ਦੇ ਵਿੱਚ, ਤਾਂ ਕਿ ਹੋਰ ਵੀ ਕਿਸਾਨ ਵੀਰ ਜਿਹੜੇ ਆਪਣੇ ਫਸਲ ਲੈ ਕੇ ਆਉਣ ਤੇ ਉਹਨਾਂ ਦੀ ਵੀ ਸਮੇਂ ਸਿਰ ਬੋਲੀ ਹੋ ਸਕੇ।
ਕਿੰਨੇ ਮੋਇਸਚਰ ਦੀ ਐਕਸੈਪਟ ਕੀਤੀ ਹੈ?
ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਹੈ, 14 ਹੈ, 17 ਹੈ, ਅਲੱਗ-ਅਲੱਗ ਫਸਲ ਦੇ ਵਿੱਚ ਹੁੰਦੀ ਹੈਗੀ।
ਸਰ, ਕਿਉਂਕਿ ਮੀਂਹ ਪੈਣ
ਹਾਂ, ਮੀਂਹ ਪੈ ਗਿਆ ਤਾਂ ਉਹਦੇ ਵਿੱਚ ਧੁੱਪ ਖਿੜੇਗੀ, 2-4 ਘੰਟੇ 'ਚ ਉਹ ਠੀਕ ਹੋ ਜਾਏਗੀ। 12 ਮੋਇਸਚਰ ਦੇ ਵਿੱਚ ਜਿਹੜੀ ਹੈਗੀ ਉਹ ਬੋਲੀ ਲੱਗ ਜਾਂਦੀ ਹੈਗੀ, ਕਿਤੇ 13 ਹੋ ਗਈ, 14 ਹੋ ਗਈ, 1 ਘੰਟਾ ਜਿਵੇਂ ਹੀ ਧੁੱਪ ਖਿੜੇਗੀ, ਇੱਕ ਪੱਖਾ ਲੱਗ ਜਾਏਗਾ, ਉਹ 12 11 ਸਾਰੀ ਹੋ ਜਾਏਗੀ।
ਸਰ, ਕੋਈ ਰਿਬੇਟ ਦਿੱਤੀ ਜਾਊਗੀ ਜ਼ਿਮੀਂਦਾਰਾਂ ਨੂੰ, ਜਿਵੇਂ ਹੁਣ ਬਾਰਿਸ਼ ਦੇ ਵਿੱਚ ਕਈ?
ਨਹੀਂ, ਇਹ ਪਾਲਿਸੀ ਮੈਟਰਸ ਹੁੰਦੇ ਹੈ, ਇਹ ਪਾਲਿਸੀ ਮੈਟਰਸ ਆਪਾਂ ਮੰਡੀ ਦੇ ਵਿੱਚ ਖੜ੍ਹ ਕੇ ਨਹੀਂ ਡਿਸਾਈਡ ਕਰ ਸਕਦੇ। ਇਹ ਬਹੁਤ ਉਤਲੇ ਪੱਧਰ 'ਤੇ ਜਾ ਕੇ ਫੈਸਲੇ ਹੁੰਦੇ ਆ। ਸਾਡਾ ਤਾਂ ਇਹੀ ਮੰਤਵ ਹੈ ਅੱਜ ਆਉਣ ਦਾ, ਤੁਹਾਡੇ ਸਾਰਿਆਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਚਰਚਾ ਕਰਨ ਦਾ, ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਉਹ ਉਹਨੂੰ ਕਿਸ ਤਰ੍ਹਾਂ ਹੱਲ ਕਰਕੇ ਰਾਹਤ ਦਈਏ ਸਾਰੇ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਬਾਕੀ ਵੀ ਜਿਹੜੇ ਸਟੇਕ ਹੋਲਡਰਸ ਹੈਗੇ ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਰਾਹਤ ਦਈਏ।
ਸਰ, ਜ਼ਿਲ੍ਹਾ ਸੰਗਰੂਰ ਦੇ ਵਿੱਚ ਕਿੰਨੀ ਮੀਟ੍ਰਿਕ ਟਨ ਖਰੀਦ ਕੀਤੀ ਜਾ ਚੁੱਕੀ ਹੈ?
ਤੇ ਉਹ ਡੇਟਾ DMO ਸਾਹਿਬ ਤੁਹਾਡੇ ਨਾਲ ਸ਼ੇਅਰ ਕਰ ਦੇਣਗੇ। 2,70,000 MT ਇਹ ਦੱਸ ਰਿਹਾ ਕਿ ਹੁਣ ਤੱਕ ਖਰੀਦ ਹੋ ਚੁੱਕੀ ਹੈ। ਤੇ
ਕਿਸਾਨਾਂ ਨੂੰ ਸਰ ਤੁਹਾਡੇ ਵੱਲੋਂ ਕੀ ਅਪੀਲ ਕੀਤੀ ਜਾਂਦੀ ਹੈ ਜੀ?
ਕਿਸਾਨ ਵੀਰਾਂ ਨੂੰ ਮੈਂ ਇਹੀ ਅਪੀਲ ਕਰ ਸਕਦਾ, ਔਖਾ ਟਾਈਮ ਹੈ। ਦੇਖੋ, ਕੱਲ੍ਹ ਬਰਸਾਤ ਹਨੇਰੀ ਕਰਕੇ ਕਾਫੀ ਫਸਲਾਂ ਦਾ ਉਹ ਹੋਇਆ। ਮੈਂ ਰਸਤੇ 'ਚ ਵੀ ਦੇਖ ਰਿਹਾ ਸੀ, ਦਰਖਤ ਵੀ ਬਹੁਤ ਡਿੱਗੇ ਹੋਏ ਸੀ। ਤੇ ਸੰਜਮ ਰੱਖਣ ਉਹ, ਤੇ ਇੰਦਰ ਦੇਵਤਾ ਦੇ ਸਾਹਮਣੇ ਕਿਸੇ ਦੀ ਬਸ ਨਹੀਂ ਚੱਲਦੀ, ਬਟ ਸਰਕਾਰ ਉਹਨਾਂ ਦੇ ਨਾਲ ਖੜ੍ਹੀ ਹੈਗੀ ਤੇ ਉਹ ਜੋ ਵੀ ਆਪਦੀ ਫਸਲ ਮੰਡੀ ਦੇ ਵਿੱਚ ਲੈ ਕੇ ਆਉਣਗੇ, ਸਮੇਂ ਸਿਰ ਉਹਦੀ ਬੋਲੀ ਲੱਗੇਗੀ, ਸਮੇਂ ਸਿਰ ਉਹਦੀ ਸਫਾਈ, ਭਰਾਈ, ਤੁਲਾਈ ਹੋਏਗੀ ਤੇ ਜਿਹੜਾ ਹੈਗਾ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਉਹਦੀ ਖਰੀਦ ਹੋਏਗੀ ਤੇ 48 ਘੰਟੇ ਦੇ ਵਿੱਚ ਪੈਸੇ ਉਹਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ।
ਸਰ, ਤੁਸੀਂ ਕਿਸਾਨਾਂ ਨੂੰ ਵੀ ਮਿਲੇ ਹੋ, ਉਹਨਾਂ ਨਾਲ ਗੱਲਬਾਤ ਹੋਈ ਹੈ, ਕੀ ਕਿਹਾ ਉਹਨਾਂ ਨੇ, ਕੋਈ ਦੱਸਿਆ?
ਨਹੀਂ, ਉਹ ਕੱਲ੍ਹ ਬਰਸਾਤ ਹੋਣ ਕਰਕੇ ਥੋੜ੍ਹੀ ਜਿਹੀ ਢੇਰੀਆਂ ਭਿੱਜ ਗਈਆਂ। ਹੁਣ ਪੱਖਾ ਲਵਾ ਕੇ ਉਹ ਵਿਦਇਨ ਮੋਇਸਚਰ ਲਿਮਿਟ ਜਦੋਂ 12 ਹੋ ਜਾਏਗੀ ਤੇ ਸਾਰੇ ਆੜ੍ਹਤੀਏ ਵੀਰ ਵੀ ਹੈ, ਇਹਨਾਂ ਦੇ ਪ੍ਰਧਾਨ ਸਾਹਿਬ ਵੀ ਇੱਥੇ ਹੈਗੇ, ਉਹ ਬੋਲੀ ਸ਼ੁਰੂ ਕਰਾ ਦੇਣਗੇ ਤੇ ਬੋਲੀ ਜਿਵੇਂ ਸ਼ੁਰੂ ਹੋਏਗੀ, ਭਰਾਈ ਤੁਲਾਈ ਹੋ ਜਾਏਗੀ।